ਅੱਜ ਤੁਹਾਡੀ ਫਿਲਮ ਆ ਰਹੀ ਹੈ ਪਰ ਕੀ ਕਹਿੰਨਾ ਚਾਹੀਦਾ ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਣ ਹੋ ਗਏ ਵਾਈਗੁਰਜੀ ਕਰਤਾਰ ਸਾਹਿਬ ਵਾਈਗੁਰਜੀ ਕੀ ਫਤਿਹ ਅਜਸਿੰਦਰ ਵਰਤਾਰ ਸਾਹਿਬ ਨਤਮਸਤਕ ਹੋ ਨਾ ਰਹੇ ਹਨ ਕਿਉਂਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 31 ਮਈ ਨੂੰ ਅਲੜ ਵਰੇਸ ਅਸੀਂ ਜਦੋਂ ਵੀ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਜਾਂ ਕੋਈ ਵੀ ਅਸਾ ਸ਼ੁਭਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ ਬਾਬਿਆਂ ਦਾ ਹਰਮੰਦਰ ਸਾਹਿਬ ਆ ਕੇ ਅਸ਼ੀਰਵਾਦ ਲੈਨੇ ਸੋ ਉਹਨਾਂ ਦੇ ਕੰਦੇ ਹੱਥ ਤੋਂ ਬਿਨਾ ਕੋਈ ਕਾਰਜ ਸਿਰੇ ਨਹੀਂ ਚੜਦਾ ਸੋ ਅਸੀਂ ਸਾਰੀ ਟੀਮ ਅਜਾ ਅਸ਼ੀਰਵਾਦ ਲੈਣ ਆਈ ਹੈ ਮੈਂ ਜਿਮੀ ਸ਼ਰਮਾ ਜਾਨਵੀਰ ਸੱਜੇ ਡਾਇਰੈਕਟਰ ਸਾਹਿ শিবম শর্মাグルमीत जी প্রোডাকশন ইনচার্জ সো ਸਾਡਾ ਸਭ ਤੋਂ ਵੱਡਾ ਮੋਟੂ ਬੀ ਸੀ ਕੱਜ ਅੱਜ ਅਸੀਂ ਬਾਬਿਆਂ ਦੇ ਚਰਨਾ ਚਾਹੀਏ ਤੇ ਅਸ਼ੀਰਵਾਦ ਲਈਏ ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈ ਮੈਂ ਇਹਦੇ ਵਿੱਚ ਹੀਰੋ ਤੇ ਫਾਦਰ ਦਾ ਕਿਰਦਾਰ ਕਰਦੇ ਹਾਂ ਤੇ ਬਹੁਤ ਵਧੀਆ ਕਿਰਦਾਰ ਹੈ ਐਕਚੁਅਲੀ ਤਾਂ ਸਾਰੀ ਫਿਲਮੀ ਬਹੁਤ ਵਧੀਆ ਕਿਉਂਕਿ ਇਹ ਸਮਾਜਿਕ ਫਿਲਮ ਹੈ ਸਾਡੇ ਰਿਸ਼ਤਿਆਂ ਦੀ ਗੱਲ ਕਰਦੀ ਹੈ ਸਾਡੀ ਸੱਭਿਆਚਾਰ ਨਾਲ ਜੁੜੀ ਫਿਲਮ ਹੈ ਤੇ ਰਿਸ਼ਤਿਆਂ ਦੀ ਮਹੱਤਤਾ ਬਾਰੇ ਗੱਲ ਕਰਦੀ ਹੈ ਸੋ ਮੇਨ ਇਹਦਾ ਹੀ ਹੈ ਜਿਹੜੀ ਕਮਿੰਗ ਜਨਰੇਸ਼ਨ ਹੈ ਜਿਹੜੇ ਅੱਜਕੱਲ ਦੇ ਨੌਜਵਾਨ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਹੋਣਾ ਚਾਹੀਦਾ ਉਹਨਾਂ ਦੇ ਕਿੱਦਾਂ ਦੇ ਕਾਰਜ ਹੋਣੇ ਚਾਹੀਦੇ ਨੇ ਮਾਪੇ ਉਹਨਾਂ ਨਾਲ ਉਹਨਾਂ ਦਾ ਕਿਸ ਸੰਬੰਧ ਹੋਣਾ ਚਾਹੀਦਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਮਾਪੇ ਆਪਾਂ ਦਾ ਆਪਣੇ ਬੱਚਿਆਂ ਪ੍ਰਤੀ ਕਿਸ ਤਰ੍ਹਾਂ ਦਾ ਰਵਈਆ ਹੋਣਾ ਚਾਹੀਦਾ ਇਹ ਸਭ ਕਾਸੇ ਦੀ ਗੱਲ ਕਰਦੀ ਫਿਲਮ ਹੈ ਸੁਨੇਹੇ ਕੀ ਮੈਸੇਜ ਦੇ ਸਰੋਤਿਆਂ ਨੂੰ ਮੈਸੇਜ ਇਹੀ ਹੈ ਮੈਂ ਐਕਚੁਅਲੀ ਅਸੀਂ ਫਿਲਮ ਦੇ ਜ਼ਰੀਏ ਮੈਸੇਜ ਅਸੀਂ ਆਪਣੇ ਹੱਥ 'ਚ ਇੰਨੇ ਕੋਈ ਵੱਡੇ ਨਹੀਂ ਪਰ ਸਾਡੇ ਸਾਰਾ ਇੱਕ ਸਮੂਹ ਹੈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਕ ਅੱਛੀ ਫਿਲਮ ਬਣਾਉਣ ਦੀ ਸਿੱਖਿਆ ਦਾ ਇੱਕ ਫਿਲਮ ਬਣਾਉਣ ਦੀ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਫਿਲਮ ਕੱਤੀ ਮੈਨੂੰ ਜ਼ਰੂਰ ਸਿਨੇਮਾ ਘਰਾਂ ਵਿੱਚ ਦੇਖਣਾ ਹੈ ਕਿਉਂਕਿ ਇਹ ਤੁਹਾਡੀ ਫਿਲਮ ਹੈ ਉਹਨਾਂ ਦੀ ਆਪਣੀ ਫਿਲਮ ਹੈ ਉਹਨਾਂ ਦੇ ਉਹਨਾਂ ਦੀ ਸੁਭਾਅ ਦੀ ਗੱਲ ਕਰਦੀ ਫਿਲਮ ਹੈ ਰਿਸ਼ਤਿਆਂ ਦੀ ਬਾਤ ਪਾਉਂਦੀ ਫਿਲਮ ਹੈ ਸੋ ਮੈਂ ਫੇਰ ਇੱਕ ਵਾਰ ਸਾਰਿਆਂ ਨੂੰ ਫੇਰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਕੱਤੀ ਮੈਨੂੰ ਸਤਿ ਸ੍ਰੀ ਅਕਾਲ ਸਾਹਿਬ ਵਾਹਿਗੁਰੂ ਮੈਂ ਮੱਤੂਆਏ ਹੋ ਜੀ ਹਰ ਮੰਤਸਨ ਨਾਸਤ ਕੋਈ ਹੋਵੇ ਤੇ ਬਰਕਤ ਆ ਅਸੀਂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਆ ਜਦੋਂ ਵੀ ਕੋਈ ਔਕਣਾ ਆਈਆਂ ਨੇ ਜਾਂ ਆਉਂਦੀਆਂ ਨੇ ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਆ ਜਦੋਂ ਕੋਈ ਅੱਛਾ ਵਕਤ ਵੀ ਆਣ ਵਾਲਾ ਹੁੰਦਾ ਸੀ ਆਸ਼ੀਰਵਾਦ ਜ਼ਰੂਰ ਲੈਣ ਆਂਦੇ ਆ ਸੋ ਉਸੇ ਥਿੰਕਿੰਗ ਦੇ ਨਾਲ ਔਰ ਉਸੇ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਆ ਔਰ ਸਾਡੀ ਫਿਲਮ ਆ ਰਹੀ ਹੈ ਜੀ 31 ਮਈ ਨੂੰ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ ਤੇ ਮੈਂ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ ਦੋੜਾ ਮੇਰਾ ਕਿਰਦਾਰ ਨੂਰ ਦਾਏ ਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ ਕਿ ਜਦੋਂ ਉਸ ਦੀ ਜ਼ਿੰਦਗੀ ਹਰੀ-ਭਰੀ ਹੁੰਦੀ ਹੈ ਇੱਕ ਅਨਾਥ ਹੁੰਦੀ ਹੈ ਕੁੜੀ ਤੇ ਜਦੋਂ ਉਸ ਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਪੇ ਕੀ ਨੇ ਜਾਂ ਉਹਦੀ ਜ਼ਿੰਦਗੀ ਅਗੇ ਕਿਵੇਂ ਚੇਂਜ ਹੁੰਦੀ ਹੈ ਤੇ ਕਿਵੇਂ ਉਹਦੇ 'ਚ ਬਦਲਾਵ ਆਉਂਦਾ ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਉਂਦੇ ਨੇ ਸੋ ਬਹੁਤ ਸੋਹਣਾ ਕਰੀਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆਉਂਦਾ ਹੈ ਮੈਸੇਜ ਵੀ ਦੇਣਾ ਚਾਹੁੰਦੇ ਹੋ ਆਪਣੇ ਤੇ ਅੱਜ ਜਿੱਥੇ ਜਿਵੇਂ ਜਿਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤੇ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਜਬ ਮਜ਼ਬੂਤੀ ਹੈ ਉਹ ਕਿਤਨੇ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ ਥੈਂਕ ਯੂ ਥੈਂਕ ਯੂ ਤੁਹਾਡੀ ਬਲ ਮਾਰੀ ਹੈ ਕੀ ਕਹਿਣਾ ਪਵੇ ਕਿ ਸਾਡੀ ਫਿਲਮ ਆ ਰਹੀ ਹੈ ਜੀ ਅਲੜ ਬਰੇਸ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣੇ ਆਏ ਹਾਂ ਜਿਨ੍ਹਾਂ ਬਾਬਾ ਜੀ ਦੀ ਕਿਰਪਾ ਹੋ ਗਈ ਤਾਂ ਬਸ ਸਾਡੀ ਫਿਲਮ ਸੁਪਰ ਹਿੱਟ ਹੋ ਜੇਨੀ ਹੈ ਤੇ ਜਿਨੇ ਜਿਨ੍ਹਾਂ ਸੋਨਾ ਨਾਮ ਹੈ ਉਹਨੀ ਸੋਨੀ ਫਿਲਮ ਹੈ ਪਰਿਵਾਰਿਕ ਫਿਲਮ ਹੈ ਤੁਸੀਂ ਪੂਰੀ ਫੈਮਿਲੀ ਦੇ ਨਾਲ ਦੇਖ ਸਕਦੇ ਹੋ ਤੇ ਬਹੁਤ ਸੋਹਣੇ ਮੈਸੇਜ ਹੈ ਹੈ ਨਾ ਜੋ ਰਿਸ਼ਤੇ ਨਾਤੇ ਅੱਜ ਕੱਲ ਦੇ ਦੌਰ ਚ ਕਿਦੀ ਗੁੰਮ ਹੋ ਗਏ ਨੇ ਉਹ ਸਾਰਾ ਕੁਝ ਇਨ ਦੇਖਣ ਚ ਮਿਲੇਗਾ ਸਰ ਜੋ ਮੈਸੇਜ ਕਿਤੇ ਨਾ ਜਾਂਦੇ ਸਭ ਦਾ ਮੈਸੇਜ ਇਹ ਹੈ ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਅੱਜ ਦੇ ਦਿਨ ਡੇਟ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਤੁਸੀਂ ਫਿਲਮ ਦੇਖ ਸਕਦੇ ਹੋ ਟ੍ਰੇਲਰ ਨੂੰ ਬਹੁਤ ਹੀ ਹੁਆਰਾ ਮਿਲਿਆ ਬਹੁਤ ਵਧੀਆ ਲੱਗ ਰਿਹਾ ਲੋਕਾਂ ਨੂੰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸੁਖਜੀ ਟ੍ਰੇਲਰ ਵੀ ਸਾਡਾ ਬਹੁਤ ਸੋਹਣਾ ਹੈ ਸਾਡੀ ਟੀਮ ਸਾਡਾ ਵਰਕ ਬਹੁਤ ਸੋਹਣਾ ਹੈ ਟ੍ਰੇਲਰ ਇੰਨਾ ਪਸੰਦ ਕਰਿਆ ਜਾ ਰਿਹਾ ਕੱਲ ਸਾਡਾ ਟਾਈਟਲ Song ਰਿਲੀਜ਼ ਹੋਇਆ ਐਨਾ ਪਸੰਦ ਆਇਆ ਐਨੇ ਫੋਨ ਆ ਰਹੇ ਜਿੰਮੀ ਭਾਜ ਨੂੰ ਜਾਨਵੀ ਨੂੰ ਕਿ ਕਿਸੇ ਨੂੰ ਦੱਸ ਨਹੀਂ ਸਕਦੇ ਇਹ ਸਾਨੂੰ ਖੁਸ਼ੀ ਹੈ ਕਿ ਜੇ ਸਾਡਾ ਕੰਮ ਕਰਿਆ ਵਾ ਲੋਕਾਂ ਨੂੰ ਪਸੰਦ ਆ ਰਿਹਾ ਸਾਡਾ ਯੂਥ ਜੋ ਉਸ ਗਾਣੇ ਨੂੰ ਇੰਜੋਏ ਕਰ ਰਿਹਾ ਰਿੱਲਾ ਬਣ ਰਹੀਆਂ ਨੇ ਥੈਂਕ ਯੂ ਸਰ ਸਭ ਜਿਹੜਾ ਅੱਜ ਹੋਰ ਮੈਂ ਸਭ ਦਾ ਧੰਨਵਾਦ ਕਰਦਾ ਹਾਂ ਥੋੜਾ ਥੋੜਾ ਲਾਊਡ ਬੋਲਿਓ ਤੂੰ ਸਰਦਰ ਮਹਿੰਦਰ ਸਾਹਿਬ ਆਏ ਸਰਮਹਿੰਦਰ ਸਾਹਿਬ ਨਾ ਤਮਸਤ ਕੋਣ ਆਏ ਜੀ ਇਹ ਦੇਖੀ ਸਕਸਲੇਤ ਹੈ ਜੀ ਕਿਹੜੀ ਕਲਮਾਰੀ ਦਾ ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅਲੜ ਵਰੇਸ ਅਸੀਂ ਬਾਬਿਆਂ ਦੇ ਦਰਬਾਰ ਆਏ ਆ ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰੋਮੋਸ਼ਨ ਸਟਾਰਟ ਕਰਨੀ ਹੈ ਤੇ ਅਕਸਰ ਐਂ ਹੀ ਕਰੀਦਾ ਕਿ ਜਦੋਂ ਵੀ ਕੋਈ ਚੰਗਾ ਕੰਮ ਕਰੀਦਾ ਆਪਣੀ ਲਾਈਫ ਦਾ ਵੀ ਹੋਵੇ ਕੋਈ ਤਾਂ ਵੀ ਅਸੀਂ ਇੱਥੇ ਮੱਥਾ ਟੇਕਨ ਆਈਦਾ ਤੇ ਜਦੋਂ ਕੋਈ ਫਿਲਮ ਆਣੀ ਹੁੰਦੀ ਵੀ ਤਾਂ ਵੀ ਆਸ਼ੀਰਵਾਦ ਲੈਣ ਆਈਦਾ ਤੇ ਸਾਰਾ ਕੁਝ ਵਧੀਆ ਹੀ ਹੁੰਦਾ ਜਦੋਂ ਇਥੋਂ ਆਸ਼ੀਰਵਾਦ ਮਿਲ ਜੂਵੇ ਸਿਰ ਫਿਲਮ ਦੇ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਨਿਭਾਇਆ ਮੇਰਾ ਕਿਰਦਾਰ ਮੇਰੇ ਕਰੈਕਟਰ ਦਾ ਨਾਮ ਹੈ ਬਾਜ਼ ਹੈ ਤੇ ਬਹੁਤ ਸਾਰੇ ਸ਼ੇਡਸ ਨੇ ਤੇ ਮੈਂ ਪਹਿਲੀ ਵਾਰ ਹੀ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਕੰਮ ਕਰਿਆ ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਨੇ ਇਸ ਫਿਲਮ ਤੋਂ ਤੇ ਆਪਣੇ ਕਿਰਦਾਰ ਤੋਂ ਕਿ ਮੇਰਾ ਇਹ ਨਵਾਂ ਰੂਪ ਆਡੀਅנס ਨੂੰ ਪਸੰਦ ਆਊਗਾ ਕਿੰਨੇ ਵੇਲੇ ਰਿਲੀਜ਼ ਹੋ ਰਹੀ ਹੈ 31 ਮਈ ਨੂੰ ਰਿਲੀਜ਼ ਹੋ ਰਹੀ ਹੈ ਜੀ ਕਿਤੇ ਕਿਤੇ ਫਿਲਮ ਦੇ ਸ਼ੂਟਿੰਗ ਹੋਈ ਹੈ ਸ਼ੂਟਿੰਗ ਚੰਡੀਗੜ੍ਹ ਹੋਈ ਹੈ ਚੰਡੀਗੜ੍ਹ ਦੇ ਆਲੇ ਦੁਆਲੇ ਕਾਫੀ ਪਿੰਡਾਂ 'ਚ ਹੋਈ ਹੈ ਖਰੜ ਹੋਰ ਢੜੀ-ਢੀ ਲੁਕੇਸ਼ਨ ਅਮਲੋ ਅਮਲੋ ਇੱਕ ਖਾਸ ਖਾਸ ਤੌਰ ਤੇ ਅਮਲੋ ਜਿਹੜੇ ਸਾਡੇ ਪ੍ਰੋਡਿਊਸ ਪ੍ਰੋਡਿਊਸਰ ਸਾਹਿਬ ਨੇ ਉਹਨਾਂ ਦਾ ਪਿੰਡ ਹੈ ਤੇ ਉੱਥੇ ਆਈ ਥਿੰਕ 10 ਦਿਨਾਂ ਦਾ ਸ਼ੂਟ ਉੱਥੇ ਸੀਗਾ ਤੇ ਬਾਕੀ ਪੰਜਾਬ 'ਚ ਹੀ ਹੋਈ ਹੈ ਸਾਰੀ ਸ਼ੂਟ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਆਪਾਂ ਦਾ ਕੋਣ ਹੁੰਨੇ ਮੈਸੇਜ ਦੇਣ ਵਾਲੇ ਬੜਾ ਆਪਾਂ ਇੱਕ ਫਿਲਮ ਬਣਾਈਏ ਜਿੱਦੇ ਚ ਆਪਾਂ ਕਹਿ ਸਕਦੇ ਆ ਕਿ ਇੱਕ मीनिंगफुल ਸਿਨੇਮਾ ਹੈ ਅਦਰਵਾਈਜ਼ ਸਿਨੇਮਾ ਇਜ਼ ਅ ਸੋਰਸ ਆਫ ਐਂਟਰਟੇਨਮੈਂਟ ਜੇ ਐਂਟਰਟੇਨਮੈਂਟ ਦੇ ਨਾਲ ਕੁਝ मीनिंग ਕੁਝ ਮੈਸੇਜਸ ਹੋਣ ਸਮਾਜ ਨੂੰ ਸੇਧ ਦੇਣ ਵਾਲੀ ਕੋਈ ਗੱਲ ਹੋਵੇ ਤੇ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਤੇ ਇਹ ਫਿਲਮ ਵੀ ਪਰਿਵਾਰਿਕ ਕਦਰਾਂ ਕੀਮਤਾਂ ਦੀ ਗੱਲ ਕਰਦੀ ਹੈ ਜਿੱਦਾਂ ਅੱਜ ਕੱਲ ਰਿਸ਼ਤਿਆਂ ਦੇ ਜਿਹੜੇ ਮੋਹ ਤੰਦਾਂ ਘਟਦੀਆਂ ਜਾ ਰਹੀਆਂ ਖੁੱਸਦੀਆਂ ਜਾ ਰਹੀਆਂ ਤੇ ਇਸ ਫਿਲਮ ਦੇ ਰਾਹੀ ਕਾਫੀ ਮੈਸੇਜਸ ਵੀ ਨੇ ਐਂਟਰਟੇਨਮੈਂਟ ਦੇ ਨਾਲ ਨਾਲ ਤੇ ਪਿਆਰ شدت ਵਾਲਾ ਪਿਆਰ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਅੱਜ ਕੱਲ ਖੁੱਸਦੀਆਂ ਜਾ ਰਹੀਆਂ ਇਸ ਫਿਲਮ ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਰ ਇਸ ਤੋਂ ਪਹਿਲਾਂ ਵੀ ਫਿਲਮਾਂ ਜਿਹੜੀਆਂ ਤੁਹਾਡੇ ਕੰਮ ਕਿੰਨੇ ਆਉਂਦਾ ਫਿਲਮਾਂ ਬਾਰੇ ਦੱਸੋ ਫਿਲਮ ਹੁਣ ਰੀਸੈਂਟਲੀ ਮੌਜਾਂ ਹੀ ਮੌਜਾਂ ਰਿਲੀਜ਼ ਹੋਈ ਸੀਗੀ ਗਿੱਪੀ ਬਾਈ ਦੇ ਨਾਲ ਉਸ ਤੋਂ ਪਹਿਲੇ 25 ਕਿਲੇ ਹੋਏ ਹੋਏ ਪਿਆਰ ਹੋ ਗਿਆ ਮਰਜਮਾ ਗੁੜ ਖਾ ਕੇ ਰਹੇ ਚੜਦੀ ਕਲਾ ਪੰਜਾਬ ਦੀ ਕਾਫੀ ਸਾਰੀਆਂ ਫਿਲਮਾਂ ਹੈ ਲੋਕਾਂ ਦਾ ਥੈਂਕ ਯੂ